ਦੇਸ਼ ਵਿੱਚ ਵੱਧ ਰਹੀ ਮਹਿੰਗਾਈ, ਬੇਰੁਜ਼ਗਾਰੀ ਅਤੇ ਨਸ਼ੇ ਦੇ ਛੇਵੇਂ ਦਰਿਆ ਨੂੰ ਵੇਖਦੇ ਹੋਏ ਗੁਰੂ ਨਗਰੀ ਅੰਮ੍ਰਿਤਸਰ ਤੋਂ ਸਮਾਜ ਸੇਵਕ ਬਾਲ ਕ੍ਰਿਸ਼ਨ ਸ਼ਰਮਾ ਲੋਕ ਸਭਾ ਅੰਮ੍ਰਿਤਸਰ ਤੋਂ ਆਜ਼ਾਦ ਚੋਣ ਮੈਦਾਨ ਵਿੱਚ ਉਤਰ ਆਏ ਹਨ। ਪੱਤਰਕਾਰਾਂ ਨਾਲ ਗੱਲ ਕਰਦਿਆਂ ਉਹਨਾਂ ਕਿਹਾ ਕਿ ਉਹ ਪਿਛਲੇ ਤੀਹ ਸਾਲਾਂ ਤੋਂ ਸਮਾਜ ਸੇਵਾ ਕਰ ਰਹੇ ਹਨ। ਉਹਨਾਂ ਕਿਹਾ ਕਿ ਉਹਨਾਂ ਵਿੱਚ ਲੰਬੇ ਅਰਸੇ ਦੌਰਾਨ ਇਹ ਵੇਖਿਆ ਕਿ ਸਰਕਾਰਾਂ ਦੀਆਂ ਮਾੜੀਆਂ ਨੀਤੀਆਂ ਕਾਰਨ ਗਰੀਬ ਹੋਰ ਗਰੀਬ ਹੁੰਦਾ ਜਾ ਰਿਹਾ ਹੈ ਅਤੇ ਅਮੀਰ ਹੋਰ ਅਮੀਰ ਹੁੰਦਾ ਜਾ ਰਿਹਾ ਹੈ। ਬੇਰੁਜ਼ਗਾਰੀ ਤੇ ਮਹਿੰਗਾਈ ਦਿਨ ਪ੍ਰਤੀ ਦਿਨ ਵੱਧਦੀ ਜਾ ਰਹੀ ਹੈ। ਨੌਜਵਾਨ ਨਸ਼ਿਆਂ ਦੀ ਦਲਦਲ ਵਿੱਚ ਫਸ ਕੇ ਆਪਣੀ ਜੀਵਨ ਲੀਲਾ ਖਤਮ ਕਰ ਰਹੇ ਹਨ, ਬਾਕੀ ਵਿਦੇਸ਼ਾਂ ਵੱਲ ਰੁਖ ਕਰ ਰਹੇ ਹਨ। ਕਾਨੂੰਨ ਵਿਵਸਥਾ ਬੁਰੀ ਤਰ੍ਹਾਂ ਪ੍ਰਭਾਵਿਤ ਹੋਈ ਹੈ। ਆਏ ਦਿਨ ਲੁੱਟਾਂ ਖੋਹਾਂ ਤੇ ਚੋਰੀ ਦੀਆਂ ਵਾਰਦਾਤਾਂ ਕਾਰਨ ਆਮ ਜਨਤਾ ਪਰੇਸ਼ਾਨ ਹੈ। ਸਰਕਾਰਾਂ ਦੀਆਂ ਮਾੜੀਆਂ ਨੀਤੀਆਂ ਕਾਰਨ ਇੰਡਸਟਰੀ ਦੂਜੇ ਸੂਬਿਆਂ ਵਿੱਚ ਚਲੀ ਗਈ ਹੈ। ਉਹਨਾਂ ਕਿਹਾ ਕਿ ਜੇਕਰ ਗੁਰੂ ਨਗਰੀ ਅੰਮ੍ਰਿਤਸਰ ਦੀ ਜਨਤਾ ਮੇਰੇ ਉੱਪਰ ਵਿਸ਼ਵਾਸ ਕਰਕੇ ਮੈਨੂੰ ਜਿਤਾਉਂਦੀ ਹੈ ਤਾਂ ਮੈਂ ਗੁਰੂ ਨਗਰੀ ਦੇ ਵਿਕਾਸ, ਨਸ਼ੇ ਦਾ ਜੜ੍ਹ ਤੋਂ ਖਾਤਮਾ ਅਤੇ ਰੁਜ਼ਗਾਰ ਦੇ ਸਾਧਨ ਮੁਹੱਈਆ ਕਰਵਾਉਣ ਲਈ ਉਪਰਾਲੇ ਕਰਾਂਗਾ।
ਦੇਖੋ, ਮੈਂ ਸਮਾਜ ਦੇ ਲਈ ਜੋ ਕੁਝ ਮੇਰੇ ਮਨ ਦੇ ਵਿੱਚ ਹੈ, ਜੋ ਦਿਲ ਦੇ ਵਿੱਚ ਹੈ, ਉਹ ਸਮਾਜ ਸੇਵਾ ਹੀ ਹੈ। ਮੈਨੂੰ ਅੱਜ ਤੀਹ ਸਾਲ ਹੋ ਗਏ ਸਮਾਜ ਦੀ ਸੇਵਾ ਕਰਦਿਆਂ। ਮੇਰੀ ਛੋਟੀ ਜਿਹੀ ਪੂੰਜੀ ਨਾਲ ਮੇਰੇ ਕੋਲ ਇੰਨਾ ਸਮਾਜ ਦੀ ਸੇਵਾ ਨਹੀਂ ਹੋ ਪਾ ਰਹੀ। ਸਰਕਾਰਾਂ ਕੋਲ ਬੜੇ ਪੈਸੇ ਨੇ, ਐਮ ਪੀ ਐਮ ਐਲ ਏ ਜਿਹੜੇ ਆ, ਤੁਸੀਂ ਦੇਖਿਆ ਹੁਣ ਵੀ ਮਹਾਰਾਸ਼ਟਰ ਦੇ ਵਿੱਚ ਤੀਹ ਕਰੋੜ ਰੁਪਈਆ ਕਿਸੇ ਪਰਿਵਾਰ, ਗਰੀਬ ਪਰਿਵਾਰ ਦੇ ਘਰੋਂ ਲੱਭਾ। ਇਹਨਾਂ ਨੇ ਉੱਥੇ ਤੱਕ ਆਪਣੇ ਪੈਸੇ ਰੱਖੇ ਨੇ, ਪਰ ਗਰੀਬ ਗਰੀਬ ਹੀ ਰਹਿ ਰਿਹਾ, ਅਮੀਰ ਅਮੀਰ ਹੀ ਹੋ ਰਿਹਾ। ਔਰ ਵੱਡੇ ਵੱਡੇ ਘਰਾਣਿਆਂ ਦੇ ਜਿਹੜੇ ਛੋਟੇ ਛੋਟੇ ਫੈਕਟਰੀਆਂ ਜਿਹੜੇ ਲੋਨ ਤੇ ਚਲਾ ਰਹੇ ਨੇ, ਉਹ ਬਹੁਤ ਥੱਲੇ ਜਾ ਚੁੱਕੇ ਨੇ ਔਰ ਉਹ ਇਸ ਵੇਲੇ ਆਪਣਾ ਕਾਰੋਬਾਰ ਛੱਡ ਰਹੇ ਨੇ। ਸੋ ਮੈਂ ਗੌਰਮੈਂਟਾਂ ਤੋਂ ਵੀ ਅਪੀਲ ਕਰਦਾ ਕਿ ਕੋਈ ਵੀ ਸਰਕਾਰ ਆਵੇ, ਮੈਂ ਆ ਜਾਂ, ਪਹਿਲਾਂ ਮੇਰਾ ਕੰਮ ਇਹੋ ਹੋਏਗਾ ਕਿ ਲੋਕਾਂ ਦੀ ਇੰਡਸਟਰੀ ਵਾਲਿਆਂ ਨੂੰ ਬਿਨਾਂ ਕਰਜ਼ ਤੋਂ, ਬਿਨਾਂ ਵਿਆਜ ਤੋਂ ਪੈਸਾ ਦਿਲਾਇਆ ਜਾਏ, ਤਾਂ ਕਿ ਉਹ ਇੰਡਸਟਰੀ ਨੂੰ ਫਲ ਫੁੱਲਤ ਕਰਨ ਔਰ ਕਾਰੋਬਾਰ ਨੂੰ ਬੜ੍ਹਾਵਾ ਦੇਣ ਔਰ ਬੇਰੁਜ਼ਗਾਰ ਖਤਮ ਕਰਨ। ਅੱਜ ਤੁਸੀਂ ਦੇਖ ਸਕਦੇ ਹੋ, ਭਾਵੇਂ ਜਿੰਨੇ ਵੀ ਦਾਅਵੇ ਕਰ ਰਹੀਆਂ ਸਰਕਾਰਾਂ, ਪਰ ਇੰਨੀ ਕੁ ਬੇਰੁਜ਼ਗਾਰੀ ਹੋ ਚੁੱਕੀ ਹੈ, ਛੋਟੇ ਛੋਟੇ ਦੁਕਾਨਦਾਰ ਕਰੋੜਾਂ ਦੇ ਹਿਸਾਬ ਨਾਲ ਦੋ ਤੋਂ ਲੈ ਕੇ ਸੌ ਤੱਕ ਬੰਦਾ ਉਹਨਾਂ ਕੋਲ ਕੰਮ ਕਰ ਰਿਹਾ। ਸੋ ਰੁਜ਼ਗਾਰ ਜਿਹੜਾ ਹੈ, ਉਹ ਫੈਕਟਰੀਆਂ 'ਚ ਜਾਂ ਦੁਕਾਨਦਾਰ ਹੀ ਦੇ ਰਹੇ ਨੇ ਔਰ ਗੌਰਮੈਂਟ ਨੂੰ ਚਾਹੀਦਾ ਹੈ ਕਿ ਕਮ ਸੇ ਕਮ ਇਹਨਾਂ ਨੂੰ ਪ੍ਰਫੁੱਲਿਤ ਕਰਨ ਵਾਸਤੇ ਇਹਨਾਂ ਨੂੰ ਬਿਨਾਂ ਵਿਆਜ ਤੋਂ ਲੋਨ ਦਿੱਤਾ ਜਾਏ, ਤਾਂ ਕਿ ਰੁਜ਼ਗਾਰ ਜਿਹੜਾ ਵਧੇ ਔਰ ਬੇਰੁਜ਼ਗਾਰੀ ਘਟੇ ਔਰ ਨਸ਼ੇ ਵੱਲ ਲੋਕ ਨਾ ਜਾਣ। ਤੁਸੀਂ ਦੇਖਿਆ, ਬਹੁਤ ਹੀ ਵਧੀਆ ਰਿਸਪੌਂਸ ਮਿਲ ਰਿਹਾ। ਇਸ ਵੇਲੇ ਲੋਕ ਕਾਫੀ ਜਾਗ ਚੁੱਕੇ ਨੇ, ਕਿਉਂਕਿ ਅਨਪੜ੍ਹਤਾ ਬਹੁਤ ਖਤਮ ਹੋ ਰਹੀ ਹੈ, ਸਮਾਜ ਦੇ ਵਿੱਚ ਜਾਗਰੂਕਤਾ ਬਹੁਤ ਜ਼ਿਆਦਾ ਆ ਰਹੀ ਹੈ। ਸੋ ਅੱਜ ਦਾ ਬੱਚਾ ਮੈਨੂੰ ਪਤਾ ਹੈ ਕਿ ਪਾਰਟੀਆਂ ਨੂੰ ਨਹੀਂ ਚੁਣੇਗਾ, ਬਲਕਿ ਆਜ਼ਾਦ ਹੀ ਉਮੀਦਵਾਰ ਚੁਣੇਗਾ, ਇਹ ਮੈਨੂੰ ਥੋੜ੍ਹਾ ਭਰੋਸਾ ਹੋ ਰਿਹਾ। ਪਾਰਟੀਆਂ ਤੇ ਮੈਂ ਜੀ ਇਹ ਪਾਰਟੀਆਂ ਤੇ ਕਦੀ ਭਰੋਸਾ ਨਹੀਂ ਕੀਤਾ, ਮੈਂ ਕਦੀ ਆਜ਼ਾਦ ਹੀ ਆਇਆ, ਕਿਉਂਕਿ ਇਹ ਸਿਆਸੀ ਪਾਰਟੀਆਂ ਰਾਜਨੀਤੀ ਕਰਦੀਆਂ ਨੇ, ਕੰਮ ਨਹੀਂ ਕਰਦੀਆਂ। ਇਹਨਾਂ ਦਾ ਕੰਮ ਹੈ ਲੋਕਾਂ ਨੂੰ ਗੁੰਮਰਾਹ ਕਰਨਾ। ਸੋ ਇਹ ਹਰ ਵਾਰੀ ਲੋਕਾਂ ਨੂੰ ਬੇਵਕੂਫ ਬਣਾ ਜਾਂਦੇ ਨੇ। ਸੋ ਲੋਕ ਹੁਣ ਨਹੀਂ ਬੇਵਕੂਫ ਬਣਨਗੇ, ਮੈਨੂੰ ਪਤਾ ਹੈ। ਜੋ ਇਹਨਾਂ ਨੇ ਗੁੰਮਰਾਹ ਕੀਤਾ ਹੈ ਲੋਕਾਂ ਨੂੰ, ਹੁਣ ਨਹੀਂ ਗੁੰਮਰਾਹ ਹੋਣਗੇ। ਕਾਫੀ ਲੋਕ ਮਾਂ ਪਿਓ ਜਿਹੜੇ ਛੱਡ ਕੇ ਬੱਚੇ ਜਾ ਚੁੱਕੇ ਬਾਹਰ, ਹੁਣ ਮਾਂ ਪਿਓ ਵਿਚਾਰੇ ਇਕੱਲੇ ਰਹਿ ਗਏ ਨੇ, ਤਾਂ ਉਹਨਾਂ ਦੀ ਸੇਵਾ ਕਰਨ ਵਾਸਤੇ ਵੀ ਕੋਈ ਨਹੀਂ ਹੈਗਾ। ਅਖਬਾਰ ਵੰਡਣ ਵਾਲੇ ਦੀ ਇੱਕ ਸਟੋਰੀ ਆਈ ਹੈ ਕਿ ਯਾਰ ਸਾਨੂੰ ਤੂੰ ਸਾਡੇ ਨਾਲ ਬਹਿ ਕੇ ਯਾਰ ਹੱਥ ਮਿਲਾ ਜਿਆ ਕਰ, ਤੈਨੂੰ ਪਤਾ ਲੱਗ ਜਾਏਗਾ ਕਿ ਮੈਂ ਮਰਿਆ ਕਿ ਜਿੰਦਾ। ਤੋ ਉਹਨੇ ਕਿਹਾ, ਨਹੀਂ, ਮੈਨੂੰ ਪੁੱਤ ਬਣਾ ਲੈ, ਮੈਂ ਤੇਰੇ ਨਾਲ ਰਵਾਂਗਾ। ਤੇ ਇੰਨਾ ਵੀ ਮੈਂ ਸਰਕਾਰਾਂ ਤੋਂ ਅਪੀਲ ਕਰ, ਇੰਨਾ ਵੀ ਦੁੱਖ ਨਾ ਦਿਓ ਲੋਕਾਂ ਨੂੰ ਕਿ ਲੋਕ ਬੱਚੇ ਘਰ ਛੱਡ ਕੇ ਭੱਜਣ ਡੇ ਆ। ਦੇਸ਼ ਕੋਲ ਕੀ ਨਹੀਂ ਹੈਗਾ? ਤੁਹਾਡੇ ਕੋਲ ਅਰਬਾਂ ਰੁਪਈਏ ਹੈਗੇ ਆ ਤੇ ਬੱਚਿਆਂ ਨੂੰ, ਸਟੂਡੈਂਟਾਂ ਨੂੰ ਪੜ੍ਹਾਉਣ ਦੇ ਫ੍ਰੀ ਐਜੂਕੇਸ਼ਨ ਦਿਓ, ਫ੍ਰੀ ਫ੍ਰੀ ਕਾਲਜ ਖੋਲ੍ਹੋ। ਤੁਸੀਂ ਜਿੰਨੇ ਵੀ ਜਿੰਨੇ ਵੀ ਅੱਜ ਕੱਲ੍ਹ ਹੋਸਪਿਟਲ ਖੋਲ੍ਹੇ ਨੇ ਜਾਂ ਕੋਈ ਸਰਕਾਰੀ ਸਕੂਲ ਖੋਲ੍ਹੇ ਨੇ, ਉਹਨਾਂ ਦੀ ਤਨਖਾਹਾਂ ਬਰਾਬਰ ਨੇ, ਸਭ ਕੁਝ ਮਿਲ ਰਿਹਾ, ਪਰ ਜਿਹੜਾ ਫੰਡ ਆ ਰਿਹਾ ਉਹ ਵੀ ਲੋਕਾਂ ਦੇ ਵਿੱਚ ਲਗਾਉਣ। ਪਰ ਮੈਂ ਤੁਹਾਨੂੰ ਇਹ ਦੱਸਾਂ, ਮੈਂ ਸਾਰਾ ਪਰਦਾਫਾਸ਼ ਕਰਨ ਵਾਸਤੇ ਆਇਆ, ਥੋੜ੍ਹੀ ਗੱਲ 'ਚ ਜ਼ਿਆਦਾ ਗੱਲ ਕਰਾਂਗਾ। ਇਹ ਪਰਦਾਫਾਸ਼ ਲੋਕ ਅਗਰ ਮੈਨੂੰ ਵੋਟਾਂ ਪਾ ਕੇ ਜਿਤਾਉਂਦੇ ਆ ਤਾਂ ਮੈਂ ਪਰਦਾਫਾਸ਼ ਕਰਾਂਗਾ। ਇੰਨਾ ਕਹਿੰਦਾ ਮੈਂ ਰੋਕਣਾ ਚਾਹਾਂਗਾ, ਤੁਸੀਂ ਹੋਰ ਕੋਈ ਪੁੱਛਣਾ ਪੁੱਛ ਸਕਦੇ ਹੋ। ਸ਼ਹਿਰ ਇੱਕ ਖੁਸ਼ਹਾਲ ਬਣੇਗਾ। ਇਹ ਜਿਹੜੇ ਵਾਅਦੇ ਕਰਨ ਦੇ ਨੇ, ਇਹ ਵਾਅਦੇ ਬਿਲਕੁਲ ਬੇਕਾਰ ਨੇ, ਬੇਬੁਨਿਆਦ ਨੇ। ਸ਼ਹਿਰ ਇੱਕਦਮ ਸੁੰਦਰ ਆਏਗਾ, ਕਰੋੜਾਂ ਰੁਪਈਏ ਇਸ ਸ਼ਹਿਰ ਨੂੰ ਲਿਆ ਕੇ ਦਿੱਤੇ ਜਾਣਗੇ ਔਰ ਸੁੰਦਰਤਾ ਲਿਆਈ ਜਾਏਗੀ। ਕੋਈ ਤੁਹਾਨੂੰ ਡੰਪ ਨਹੀਂ ਮਿਲੇਗਾ, ਕੋਈ ਕੂੜਾ ਨਹੀਂ ਸ਼ਹਿਰ 'ਚ ਮਿਲੇਗਾ, ਹਰ ਚਾਰੇ ਪਾਸੇ ਖੁਸ਼ਹਾਲੀ ਮਿਲੇਗੀ।